ਨਮਸਕਾਰ ਦੋਸਤੋ, ਆਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ Fazilka ਦੇ ਮਦਨ ਗੋਪਾਲ ਰੋਡ ਦੀ ਵੀਡੀਓ ਹੈ ਤੇ ਨਾਲ ਜਿਹੜਾ ਸ਼ਖਸ ਦਿਖਾ ਰਹੇ ਹਾਂ, ਇਹ ਉਹ ਹੈ ਜਿਹੜਾ ਕਿ ਇਸ ਦੁਕਾਨ ਤੋਂ ਕੰਪਿਊਟਰ ਚੋਰੀ ਕਰਕੇ, ਬਲਕਿ ਦੁਕਾਨਦਾਰ ਦੇ ਸਾਹਮਣੇ ਚੱਕ ਕੇ ਤੇ ਭੱਜ ਗਿਆ। ਹਾਲਾਤ ਕੀ ਨੇ ਤੇ ਚੋਰਾਂ ਦੇ, ਝਪਟਮਾਰਾਂ ਦੇ ਹੌਸਲੇ ਕਿੱਡੇ ਬੁਲੰਦ ਨੇ, ਇਹ ਇਸ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ। ਮਦਨ ਗੋਪਾਲ ਰੋਡ ਤੇ ਕੰਪਿਊਟਰ ਦੀ ਦੁਕਾਨ ਹੈ DK computer, Davinder Kumar ਦੀ ਇਹ ਦੁਕਾਨ ਹੈ ਤੇ ਇਹ ਘਟਨਾ ਕੱਲ੍ਹ ਸ਼ਾਮ ਦੀ ਹੈ, ਜਦੋਂ ਦਵਿੰਦਰ ਆਪਦੀ ਦੁਕਾਨ ਤੇ ਬੈਠਾ ਸੀ। ਇਹ ਨਾਲ ਜਿਹੜਾ ਬੰਦਾ ਤੁਹਾਨੂੰ ਦਿਖਾ ਰਹੇ ਹਾਂ, ਨੀਲੀ ਹਰੀ ਜਿਹੀ ਸ਼ਰਟ ਵਾਲਾ, ਇਹ ਬੰਦਾ ਇੱਥੇ ਆਇਆ ਤੇ ਇਹਨੇ ਇੱਥੋਂ ਪ੍ਰਿੰਟਰ ਕਢਾਇਆ ਤੇ ਪ੍ਰਿੰਟਰ ਇਹਨੇ ਚੈੱਕ ਕਰ ਲਿਆ, ਕੱਢਿਆ ਤੇ ਦਵਿੰਦਰ ਕੁਮਾਰ ਨੂੰ ਕਹਿੰਦਾ ਵੀ ਮੈਨੂੰ ਇੱਕ ਮਾਊਸ ਵੀ ਦੇ ਦੇ। ਤੇ ਦਵਿੰਦਰ ਕੁਮਾਰ ਮਾਊਸ ਲੈਣ ਵਾਸਤੇ ਮੁੜਿਆ ਹੀ ਹੈ ਤੇ ਆਹ ਜਿਹੜਾ ਝਪਟਮਾਰ ਹੈ, ਇਹਦਾ ਦੂਸਰਾ ਬੇਲੀ ਬਾਹਰ ਕਿਤੇ ਖੜਾ ਸੀ ਤੇ ਉਹ ਮੋਟਰਸਾਈਕਲ ਤੇ ਤਿਆਰ ਹੀ ਖੜਾ ਸੀ। ਤੇ 7 ਕੁ ਸੈਕਿੰਡ ਮਸਾਂ ਹੀ ਲੱਗੇ ਨੇ ਇਹਨੂੰ ਵੀ 7 ਸਕਿੰਟਾਂ 'ਚ ਇਹ ਪਹਿਲਾਂ ਇਹ ਦੇਖੋ ਬਾਹਰ ਗਿਆ ਦੇਖਣ ਵਾਸਤੇ ਵੀ ਬੇਲੀ ਤਿਆਰ ਹੈਗਾ ਕਿ ਨਹੀਂ ਹੈਗਾ। ਤੇ 7 ਸਕਿੰਟਾਂ ਦੇ ਅੰਦਰ ਅੰਦਰ ਹੀ ਜਿਹੜਾ ਆਹ ਵਾਰਦਾਤ ਹੋਈ ਤੇ ਦਵਿੰਦਰ ਦੀ ਦੁਕਾਨ ਦੇ ਉੱਤੋਂ ਪ੍ਰਿੰਟਰ ਸ਼ਰੇਆਮ ਲੈ ਕੇ ਭੱਜ ਗਿਆ। ਇਹ Fazilka ਦੇ ਹਾਲਾਤ ਨੇ ਦੋਸਤੋ। ਹੁਣ ਇਹ ਬੰਦੇ ਦੀ ਸ਼ਕਲ ਤੁਹਾਨੂੰ ਮੈਂ ਦਿਖਾਤੀ ਹੈ, ਸਕਰੀਨਸ਼ਾਟ ਵੀ ਮੈਂ ਤੁਹਾਨੂੰ ਪਾਤਾ ਹੈ। ਜੇ ਕਿਤੇ ਲੱਭੇ ਮਿਲੇ ਤਾਂ ਪੁਲਿਸ ਨੂੰ ਇਨਫੋਰਮ ਕਰੋ ਤੇ ਹੋਰ ਤਾਂ ਆਪਾਂ ਕੀ ਕਰ ਸਕਦੇ ਹਾਂ, ਪੁਲਿਸ ਨੂੰ ਇਨਫੋਰਮ ਹੀ ਕਰਨਾ ਹੈ। ਜੇ ਬੰਦਾ ਲੱਭ ਜੇ ਤਾਂ ਹੋ ਸਕਦਾ ਹੈ ਕਿ ਉਹਨੇ ਹੋਰ ਵੀ ਚੋਰੀਆਂ ਕੀਤੀਆਂ ਹੋਣੀਆਂ, ਹੋਰ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਣਾ। ਆਹ ਦੇਖੋ, ਹੁਣ ਇਹ ਬੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਪ੍ਰਿੰਟਰ ਇਹਨੇ ਚੱਕ ਲਿਆ, ਪ੍ਰਿੰਟਰ ਇਹਨੇ ਚੈੱਕ ਕਰ ਲਿਆ, ਪਸੰਦ ਕਰ ਲਿਆ ਤੇ ਇਸ ਤੋਂ ਬਾਅਦ ਇਹ ਬੰਦਾ ਹੁਣ ਉਹਨੂੰ ਕਹਿੰਦਾ ਵੀ ਮੈਨੂੰ ਇੱਕ ਮਾਊਸ ਦੇ ਦੇ। ਉਹ ਮਾਊਸ ਦੇਣ ਵਾਸਤੇ ਆ ਦੇਖੋ ਮੁੜਿਆ ਤੇ ਮੁੜਦੇ ਸਾਰ ਹੀ ਉਹ ਬੰਦਾ ਲੈ ਕੇ ਭੱਜ ਗਿਆ। 7 ਸੈਕਿੰਡ ਲੱਗੇ ਟੋਟਲੀ ਇਸ ਗੱਲ ਨੂੰ, 7 ਸੈਕਿੰਡ।